ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ 6 ਕਿੱਲਿਆਂ ਟੱਕ। ਜਿਹੜਾ ਵਾਹਣ ਹੈਗਾ, ਇਹ ਜੀਰੀ ਵਾਲਾ ਵਾਹਣ ਹੈ, ਟੌਪ ਕਲਾਸ ਵਾਹਣ ਹੈ। ਪਾਣੀ ਜਿਹੜਾ ਸ਼ਹਿਦ ਵਰਗਾ ਮਿੱਠਾ ਪਾਣੀ ਹੈ ਤੇ ਤਕਸੀਮ ਟੱਕ ਹੈ। ਮੇਨ ਰੋਡ ਤੋਂ ਤਕਰੀਬਨ 4 ਤੋਂ 5 ਕਿੱਲੇ ਪਿੱਛੇ ਹਟਵਾਂ ਹੈ, ਨਹਿਰ ਦੇ ਮੁੱਢ 'ਚ ਹੈ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ। ਵਾਜਿਬ ਰੇਟ ਦੇ ਵਿੱਚ ਵਾਹਣ ਤੁਹਾਨੂੰ ਮਿਲ ਜੂਗਾ। 6 ਕਿੱਲਿਆਂ ਤਕਸੀਮ ਟੱਕ ਹੈ। ਤੇ ਇੱਕ ਕਈ ਭਰਾਵਾਂ ਦੇ ਉਲਾਂਭੇ ਆਉਂਦੇ ਵੀ ਬਾਈ ਜੀ ਫੋਨ ਨਹੀਂ ਚੱਕਦੇ। ਫੋਨ ਨਾ ਚੱਕਣ ਦਾ ਬਾਈ ਜੀ ਤੁਸੀਂ ਆਪ ਸਿਆਣੇ ਹੋ। ਅੱਜ ਤੜਕੇ ਦਾ ਤਕਰੀਬਨ 500 ਪਲੱਸ ਫੋਨ ਅਟੈਂਡ ਕਰ ਚੁੱਕੇ ਆ, ਤੁਹਾਡੇ ਸਾਹਮਣੇ ਹੈ ਜੀ ਬਾਈ ਜੀ। ਇੱਕ ਮਿੰਟ, ਤੁਸੀਂ ਦੇਖ ਸਕਦੇ ਹੋ। ਆ ਬਾਈ ਦੇਖੋ, ਆ ਸੁਬਾਹ ਤੋਂ ਲੱਗਿਆ ਅੱਜ 7:44 ਤੇ, ਹੁਣ ਜਸਟ ਅਜੇ 7 ਵਜੇ 44 ਮਿੰਟ ਹੋਏ ਸ਼ਾਮ ਦੇ। ਤੇ ਇਸ ਤੋਂ ਪਹਿਲਾਂ ਤੁਸੀਂ ਕਿੰਨੇ ਭਰਾਵਾਂ ਦੇ ਫੋਨ ਅਟੈਂਡ ਕੀਤੇ ਤੇ ਕਿੰਨੀਆਂ ਵਿੱਚ ਮਿਸ ਕਾਲਾਂ ਨੇ ਬਾਈ ਜੀ। ਇਹ ਸਾਰੀਆਂ ਵੇਟਿੰਗ ਦੇ ਵਿੱਚ ਚੱਲਦੀਆਂ ਵੀ, ਤਾਂ ਕਰਕੇ ਰਹਿ ਜਾਂਦੀਆਂ ਵੀ ਦੀ ਫੋਨ ਬੰਦ ਵੀ ਹੋ ਗਿਆ ਸੀ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ। ਆ ਬਾਈ ਦਾ ਫੇਰ ਫੋਨ ਆ ਗਿਆ। ਚਲੋ ਬਾਈ ਨਾਲ ਗੱਲ ਬਾਅਦ ਚ ਕਾਲ ਕਰਦੇ ਹਾਂ। ਜਿੰਨੇ ਕੁ ਫੋਨ ਚੱਕੇ ਆ ਤਕਰੀਬਨ ਕਾਲ ਵੀ ਹੁੰਦੀ ਹੈ, ਕਿਉਂਕਿ ਕੋਈ ਭਰਾ ਕਈ ਵਾਰੀ ਲੰਮੀ ਕਾਲ ਕਰ ਲੈਂਦਾ, ਤਾਂ ਕਰਕੇ ਟਾਈਮ ਵੀ ਲੱਗ ਜਾਂਦਾ। ਸੋ ਆਹ ਦੇਖੋ, ਭਰਾਵਾਂ ਦੇ ਫੋਨ ਵਿੱਚ ਕਿੰਨੇ ਬਾਈ ਜੀ ਅਟੈਂਡ ਕਰਨ ਦੇ ਬਾਵਜੂਦ ਵੀ ਫੋਨ ਰਹਿ ਜਾਂਦੇ, ਉਹਨਾਂ ਤੋਂ ਮਾਫੀ ਚਾਹੁੰਦੇ ਆ ਬਾਈ ਜੀ। ਇਹ ਅਸੀਂ ਜਾਣਬੁੱਝ ਕੇ ਨਹੀਂ ਛੱਡਦੇ, ਕਈ ਕਾਰਨ ਹੁੰਦੇ, ਕਿਉਂਕਿ ਆਹ ਬਾਈ ਨਾਲ ਗੱਲ ਦਾ ਦੇਖਿਓ ਤੁਸੀਂ ਟਾਈਮ, 2 ਮਿੰਟ ਗੱਲ ਹੋਈ ਹੈ, 2 ਮਿੰਟਾਂ ਦੇ ਵਿੱਚ ਇੰਨੀਆਂ ਕਾਲਾਂ ਆ ਗਈਆਂ ਬਾਈ ਜੀ ਵੀ ਅਟੈਂਡ ਕਰਨ ਦਾ ਵੀ ਉਸ ਸਮਾਂ ਨਹੀਂ ਮਿਲਿਆ। ਉਸ ਤੋਂ ਬਾਅਦ ਨਾਲ ਦੀ ਨਾਲ ਜਸਟ ਫੇਰ ਕਾਲ ਆ ਗਈ। ਆਹ ਦੇਖੋ, ਇੱਥੇ 4:43 ਤੇ ਗੱਲ ਹੋਈ, ਮੁੜ ਕੇ ਗੱਲ ਚੱਲਦੀ ਰਹੀ, ਫਿਰ ਕੁਛ ਟਾਈਮ ਵਾਸਤੇ ਚਲੋ ਬ੍ਰੇਕ ਆ ਗਿਆ, ਉਹ 4:50 ਤੇ ਫੇਰ ਫੋਨ ਆ ਗਿਆ ਬਾਈ ਦੇ। ਆਹ ਦੇਖੋ ਬਾਈ ਜੀ, ਲਗਾਤਾਰ ਸਾਰਿਆਂ ਦੀਆਂ ਕਾਲਾਂ ਪਿਕ ਕਰਨ ਦੀ ਕੋਸ਼ਿਸ਼ ਰਹਿੰਦੀ ਹੈ ਬਾਈ ਜੀ, ਪਰ ਫਿਰ ਵੀ ਕੋਈ ਨਾ ਕੋਈ ਰਹਿ ਜਾਂਦੇ ਆ। ਦੇਖੋ, 4 ਵਜੇ 21 ਮਿੰਟ ਤੇ ਕਾਲ ਤੇ ਸੀ ਬਾਈ ਜੀ, ਉਸ ਤੋਂ ਬਾਅਦ ਤਿੰਨ ਫੋਨ ਵਿੱਚ ਆ ਗਏ। ਸੋ ਮਾਫੀ ਚਾਹੁੰਦੇ ਹਾਂ ਭਰਾਵਾਂ ਤੋਂ। ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ ਬਾਈ ਜੀ ਫੋਨ ਚੱਕੇ ਜਾਣ। ਹਜੇ ਤੁਸੀਂ ਦੇਖ ਸਕਦੇ ਹੋ ਕਿ 300-400 ਨੰਬਰ ਟਪਾ ਤੇ ਹਜੇ ਸ਼ਾਮ ਦੇ 4 ਵਜਣੇ ਆ, ਬਾਈ ਦਾ ਫੇਰ ਫੋਨ ਆ ਗਿਆ। ਬਾਈ ਜੀ, ਤੁਹਾਨੂੰ ਰੁਕ ਕੇ ਕਾਲ ਕਰਾਂਗੇ, 2 ਮਿੰਟ ਰੁਕੋ ਤੁਸੀਂ। ਆਹ ਦੇਖੋ ਬਾਈ ਜੀ। ਸੋ ਭਰਾਵਾਂ ਨੂੰ ਰਿਕੁਐਸਟ ਹੈ ਕਿ ਥੋੜ੍ਹਾ ਪੇਸ਼ੈਂਸ ਬਣਾਈ ਰੱਖਿਆ ਕਰੋ। ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਫੋਨ ਚੱਕੇ ਜਾਣ, ਫਿਰ ਵੀ ਕਈ ਵਾਰੀ ਰਹਿ ਜਾਂਦੇ ਆ। ਸੋ ਇਸ ਕਰਕੇ ਮਾਫੀ ਚਾਹੁੰਦੇ ਹਾਂ। 500-700 ਫੋਨ ਕਾਲਾਂ ਪਿਕ ਕਰਨ ਤੋਂ ਬਾਅਦ ਕੱਲ੍ਹ ਦੀਆਂ ਆ ਗਈਆਂ। ਚਲੋ ਇੱਥੋਂ ਸ਼ੁਰੂ ਹੋਏ ਸੀ ਤੜਕੇ, ਤੁਸੀਂ ਹਿਸਾਬ ਲਾ ਲਓ, ਤੜਕੇ 5:43, 5:57 ਦੀ ਕਾਲ ਆਉਣ ਲੱਗ ਗਈਆਂ ਸੀ। ਉਸ ਤੋਂ ਬਾਅਦ ਲਗਾਤਾਰ ਕੰਟੀਨਿਊ ਹੈ ਬਾਈ ਜੀ, ਹਜੇ 8 ਵੀ ਨਹੀਂ ਵਜੇ। ਸੋ ਭਰਾਵੋ, ਕਈ ਵਾਰੀ ਕਾਲ ਪਿਕ ਹੋਣ ਤੋਂ ਰਹਿ ਜਾਂਦੀ ਹੈ, ਮਾਫੀ ਚਾਹੁੰਦੇ ਹਾਂ। ਲੋਕੇਸ਼ਨ ਤੁਹਾਨੂੰ ਮੈਂ WhatsApp 'ਤੇ ਜਾਂ ਇੰਸਟਾ 'ਤੇ ਭੇਜ ਦਿੰਦਾ ਬਾਈ ਜੀ, ਤੁਸੀਂ ਪਲੀਜ਼ ਉੱਥੇ ਆ ਸਕਦੇ ਹੋ ਆਪਣੇ ਆਫਿਸ ਕੋਲੇ, ਤੇ ਤੁਹਾਨੂੰ ਆਫਿਸ ਹੀ ਮਿਲਿਆ ਕਰਾਂਗੇ। ਜਿਹੜਾ ਇਹ ਆਫਿਸ ਹੈਗਾ ਆਪਣਾ ਮੇਨ ਬੱਸ ਸਟੈਂਡ ਬੜਾ ਗੁੜਾ ਦੀ ਹੈ, ਬਰਾੜ property ਐਡਵਾਈਜ਼ਰ ਦੇ ਨਾਮ ਤੇ ਆਫਿਸ ਹੈ। ਸੋ ਇਹਦਾ ਪੋਸਟਰ ਵੀ ਲੱਗਿਆ ਮਿਲ ਜੂ ਤੁਹਾਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਭਰਾ ਆਉਂਦਾ ਮੇਨ ਬੱਸ ਸਟੈਂਡ ਬੜਾ ਗੁੜਾ, ਆ ਕੇ ਕਾਲ ਕਰ ਲਿਓ ਬਾਈ ਜੀ, ਜਾਂ ਉੱਥੇ ਮਾਰਕੀਟ ਦੇ ਵਿੱਚ ਹੀ ਮਿਲੂੰਗਾ ਤੁਹਾਨੂੰ ਮੈਂ। ਜੇ ਕਿਤੇ ਬਾਹਰ ਵੀ ਗਿਆ ਹੋਇਆ ਤਾਂ 10 ਮਿੰਟ ਦੇ ਵਿੱਚ ਆ ਜਾਇਆ ਕਰੂੰਗਾ, ਕੋਈ ਇਸ਼ੂ ਵਾਲੀ ਗੱਲ ਨਹੀਂ ਬਾਈ ਜੀ। ਸੋ ਭਰਾਵੋ, ਪੇਸ਼ੈਂਸ ਬਣਾਈ ਰੱਖਿਆ ਕਰੋ। ਕਿਸੇ ਭਰਾ ਦਾ ਨਹੀਂ ਫੋਨ ਚੱਕਿਆ ਜਾਂਦਾ ਬਾਈ ਜੀ। ਕੋਸ਼ਿਸ਼ ਰਹਿੰਦੀ ਹੈ ਪੂਰਨ ਤੌਰ 'ਤੇ, ਪੂਰੇ ਜ਼ੋਰ 'ਤੇ ਕਿ ਕਾਲ ਬੈਕ ਕੀਤੀ ਜਾਵੇ, ਫਿਰ ਵੀ ਕਿਸੇ ਭਰਾ ਦੀ ਰਹਿ ਜਾਂਦੀ ਹੈ ਤਾਂ ਮਾਫੀ ਚਾਹੁੰਦੇ ਹਾਂ ਬਾਈ ਜੀ। ਤੁਸੀਂ ਘੰਟੇ ਅੱਧੇ ਘੰਟੇ ਬਾਅਦ ਦੁਬਾਰੇ ਕਾਲ ਕਰ ਸਕਦੇ ਹੋ। ਸੋ ਇਹੋ ਜਿਹਾ ਕੋਈ ਸੀਨ ਨਹੀਂ ਹੈਗਾ ਫੋਨ ਨਾ ਚੱਕਿਆ ਜਾਵੇ। ਅੱਜ ਤਕਰੀਬਨ 400-500 ਫੋਨ ਅਟੈਂਡ ਕੀਤੇ ਅਤੇ ਫਿਰ ਵੀ 200-300 ਨੰਬਰ ਇਹ ਜਿਹੜੇ ਬਾਈਆਂ ਦੇ ਅਟੈਂਡ ਕਰਨੀ ਹੋ ਰਹਿ ਗਏ। ਸੋ ਮਾਫੀ ਚਾਹੁੰਦੇ ਹਾਂ ਉਸ ਚੀਜ਼ ਲਈ ਬਾਈ ਜੀ। ਅਤੇ ਇੱਕ ਜਦੋਂ ਬਾਈ ਵੇਟਿੰਗ ਫੋਨ ਚੱਲਦਾ ਹੋਵੇ ਨਾ, ਉਦੋਂ ਵਾਰ-ਵਾਰ ਨਾ ਪਲੀਜ਼ ਕਾਲ ਕਰਿਆ ਕਰੋ। ਉਦੋਂ ਐਂ ਲੱਗਦਾ ਰਹਿੰਦਾ ਵੀ ਬਾਈ ਦਾ ਫੋਨ ਕੱਟੀਏ, ਕਿਵੇਂ ਕਰੀਏ, ਕਿਵੇਂ ਨਾ ਕਰੀਏ। ਸੋ ਸਾਰੀਆਂ ਗੱਲਾਂ ਹੁੰਦੀਆਂ, ਜੇ ਕਿਸੇ ਭਰਾ ਨਾਲ ਗੱਲ ਹੁੰਦੀ ਉਹਨੂੰ ਪ੍ਰੋਪਰ ਸੈਟਿਸਫਾਈ ਵੀ ਕਰਨਾ ਪੈਂਦਾ। ਅਤੇ ਇਸ ਕਰਕੇ ਬਾਈ ਥੋੜ੍ਹਾ ਪੇਸ਼ੈਂਸ ਬਣਾ ਕੇ ਰੱਖਿਆ ਕਰੋ। Thank you. ਅਤੇ ਤੁਹਾਡਾ ਇੰਨਾ ਬਹੁਤ ਵਧੀਆ ਆਊਟਪੁੱਟ ਮਿਲਦੇ, ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਬਾਈ ਜੀ। Thank you.